ਕਹਿੰਦੇ ਕਿ ਬੰਦੇ ਦੇ ਨਾਲ ਗਲਤ ਕਦੋਂ ਹੁੰਦਾ ਹੈ? ਬੰਦਾ ਉਦੋਂ ਮਾਰ ਖਾਂਦਾ ਜਦੋਂ ਉਹ ਕਿਸੇ ਉੱਤੇ ਅੱਖਾਂ ਮੀਚ ਕੇ ਵਿਸ਼ਵਾਸ ਕਰ ਲਵੇ, ਆਪਣੇ ਦੁਸ਼ਮਣ ਦੇ ਉੱਤੇ ਵਿਸ਼ਵਾਸ ਕਰ ਲਵੇ, ਅਵੇਸਲਾ ਹੋ ਜਾਵੇ ਤੇ ਫਿਰ ਉਸ ਦੇ ਨਾਲ ਗਲਤ ਹੋਣਾ ਲਾਜ਼ਮੀ ਹੁੰਦਾ ਹੈ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਬੰਦੇ ਨੇ ਸਿਰਫ ਬੀਅਰ ਦੇ ਲਾਲਚ ਪਿੱਛੇ ਆਪਣੇ ਉਸ ਦੁਸ਼ਮਣ ਉੱਤੇ ਵਿਸ਼ਵਾਸ ਕੀਤਾ ਜਿਸ ਨੂੰ ਉਹ ਦੇਖਣਾ ਵੀ ਨਹੀਂ ਚਾਹੁੰਦਾ ਸੀ, ਜਿਸ ਨੂੰ ਉਹ ਬਿਲਕੁਲ ਵੀ ਪਸੰਦ ਨਹੀਂ ਕਰਦਾ ਸੀ, ਪਰ ਉਸ ਨੇ ਉਸ ਦਾ ਵਿਸ਼ਵਾਸ ਜਿੱਤ ਲਿਆ ਤੇ ਉਸ ਨੂੰ ਕਿਹਾ ਕਿ ਮੈਂ ਆਪਣੀ ਗਲਤੀ ਮੰਨਦਾ ਹਾਂ, ਮੈਂ ਤੇਰੇ ਕੋਲੋਂ ਮਾਫੀ ਮੰਗਦਾ ਹਾਂ ਤੇ ਅੱਜ ਤੋਂ ਬਾਅਦ ਆਪਣੀ ਕੋਈ ਵੀ ਲੜਾਈ ਨਹੀਂ, ਚੱਲ ਮੇਰੇ ਨਾਲ ਆਪਾਂ ਬੀਅਰ ਪੀ ਕੇ ਆਈਏ। ਤੇ ਉਹ ਬੰਦਾ ਵਿਸ਼ਵਾਸ ਕਰ ਲੈਂਦਾ ਤੇ ਫਿਰ ਉਸ ਤੋਂ ਬਾਅਦ ਉਸ ਨਾਲ ਉਹ ਹੁੰਦਾ ਜਿਸ ਦੀ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਬਿਜਨੌਰ ਤੇ ਇਸ ਤੋਂ 20 ਕਿਲੋਮੀਟਰ ਦੂਰ ਪੈਂਦਾ ਥਾਣਾ ਕੀਰਤਪੁਰ ਤੇ ਇਸ ਦਾ ਇਲਾਕਾ ਅਸਗਰਪੁਰ। ਇੱਥੋਂ ਦੇ ਜੰਗਲਾਂ ਦੇ ਵਿੱਚ ਇੱਥੇ ਇੱਕ ਨਦੀ ਹੈ ਮਾਲਨ। ਮਾਲਨ ਨਦੀ ਦੇ ਕਿਨਾਰੇ ਇੱਕ ਜੋ ਕਿਸਾਨ ਸੀ, ਉਹ ਤਿੰਨ ਬਾਈਕ ਸਵਾਰਾਂ ਨੂੰ ਜਾਂਦਿਆਂ ਨੂੰ ਦੇਖਦਾ ਹੈ ਤੇ ਉਸ ਤੋਂ ਥੋੜੇ ਸਮੇਂ ਬਾਅਦ ਉਸ ਨੂੰ ਤਿੰਨ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਫਿਰ ਉਹੀ ਬਾਈਕ ਦੇ ਉੱਤੇ ਦੋ ਜਾਣੇ ਵਾਪਸ ਆਉਂਦੇ ਦਿਖਾਈ ਦਿੰਦੇ ਨੇ। ਹੁਣ ਉਹ ਕਿਸਾਨ ਹੈਰਾਨ ਹੋ ਜਾਂਦਾ ਕਿ ਇਹ ਤਿੰਨ ਗੋਲੀਆਂ ਕਿਹਨੇ ਚਲਾਈਆਂ ਤੇ ਜੋ ਇਹਨਾਂ ਦੇ ਨਾਲ ਤੀਜਾ ਬੰਦਾ ਸੀ ਉਹ ਕਿੱਧਰ ਗਿਆ। ਹੁਣ ਉਹ ਕਿਸਾਨ ਇਸ ਚੀਜ਼ ਦੀ ਪੜਤਾਲ ਕਰਦਾ ਤਾਂ ਜਦੋਂ ਉਹ ਅੱਗੇ ਜਾ ਕੇ ਦੇਖਦਾ ਤਾਂ ਜੋ ਮੰਜ਼ਰ ਸੀ ਬੜਾ ਹੀ ਭਿਆਨਕ ਸੀ। ਇੱਕ ਬੰਦਾ ਲਹੂ ਲੁਹਾਨ ਹੋਇਆ ਪਿਆ ਸੀ, ਉਸ ਦਾ ਮੂੰਹ ਪੱਥਰਾਂ ਦੇ ਨਾਲ ਕੁਚਲਿਆ ਗਿਆ ਸੀ ਤਾਂ ਜੋ ਉਸ ਦੀ ਸ਼ਨਾਖਤ ਨਾ ਹੋ ਸਕੇ। ਇਸ ਬੰਦੇ ਦੀ ਉਮਰ ਲਗਭਗ 30-35 ਸਾਲ ਲੱਗ ਰਹੀ ਸੀ ਅਤੇ ਇਸ ਦੀ ਮੌਤ ਹੋ ਚੁੱਕੀ ਸੀ। ਤੇ ਹੁਣ ਉਹ ਕਿਸਾਨ ਪੁਲਿਸ ਨੂੰ ਕਾਲ ਕਰਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਹੁਣ ਪੁਲਿਸ ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਜੋ ਇਹ ਮਰਨ ਵਾਲਾ ਬੰਦਾ ਹੈ, ਇਹ ਕੌਣ ਹੈ, ਇਸ ਨੂੰ ਕਿਸ ਨੇ ਮਾਰਿਆ ਤੇ ਕਿਉਂ ਮਾਰਿਆ। ਪੁਲਿਸ ਛਾਣਬੀਣ ਸ਼ੁਰੂ ਕਰਦੀ ਹੈ। ਪੋਸਟਮਾਰਟਮ ਦੀ ਵੀ ਰਿਪੋਰਟ ਆਉਂਦੀ ਹੈ, ਉਸ ਤੋਂ ਵੀ ਪਤਾ ਲੱਗਦਾ ਹੈ ਕਿ ਇਸ ਦਾ ਮੂੰਹ ਕੁਚਲਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਾਣੀ ਇਸ ਦੀ ਸ਼ਨਾਖਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਜੋ ਬੰਦਾ ਹੈ 35 ਸਾਲਾਂ ਦਾ ਤੇ ਇਸ ਦੇ ਪਿੱਠ ਦੇ ਵਿੱਚ ਦੋ ਗੋਲੀਆਂ ਵੱਜੀਆਂ ਹੋਈਆਂ। ਹੁਣ ਜੋ ਤੀਸਰੀ ਗੋਲੀ ਸੀ, ਉਹ ਕਿੱਧਰ ਗਈ, ਉਸ ਬਾਰੇ ਕਿਸੇ ਨੂੰ ਵੀ ਕੁਝ ਨਹੀਂ ਪਤਾ ਸੀ। ਤਫਤੀਸ਼ ਕਰਦੀ ਹੈ, ਸ਼ਨਾਖਤ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਕਿਤੋਂ ਵੀ ਕੁਝ ਪਤਾ ਨਹੀਂ ਲੱਗਦਾ। ਆਖਰ ਪੁਲਿਸ ਦੇ ਹੱਥ ਇੱਕ CCTV footage ਲੱਗਦੀ ਹੈ, ਜਿਸ ਵਿੱਚ ਜੋ ਉਹ ਦੋ ਬੰਦੇ ਇਸ ਬੰਦੇ ਦਾ ਕਤਲ ਕਰਕੇ ਗਏ ਸੀ, ਉਹ ਦਿਖਾਈ ਦਿੰਦੇ ਨੇ ਤੇ ਉਹਨਾਂ ਦਾ ਚਿਹਰਾ ਸਾਫ਼-ਸਾਫ਼ ਉਸ ਫੁਟੇਜ ਦੇ ਵਿੱਚ ਦਿਖਾਈ ਦਿੰਦਾ ਹੈ। ਹੁਣ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਇਹ ਦੋਨੋਂ ਬੰਦੇ ਕੌਣ ਨੇ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਬਿਜਨੌਰ ਦੇ ਅਫਗਾਨ ਮੁਹੱਲੇ ਦੇ ਰਹਿਣ ਵਾਲੇ ਨੇ। ਇੱਕ ਦਾ ਨਾਂ ਮਿਹਰਬਾਨ ਹੈ, ਜਿਸ ਦੀ ਉਮਰ ਲਗਭਗ 26 ਸਾਲ ਹੈ, ਤੇ ਇੱਕ ਉਸ ਦਾ ਦੋਸਤ ਹੈ ਉਮਰ, ਉਹ ਵੀ ਉਹੀ ਮੁਹੱਲੇ ਦਾ ਰਹਿਣ ਵਾਲਾ ਗਾ। ਜੋ ਮਿਹਰਬਾਨ ਹੈ, ਉਹ ਕੱਪੜੇ ਵੇਚਣ ਦਾ ਕੰਮ ਕਰਦਾ, ਯਾਨੀ ਫੇਰੀ ਵਗੈਰਾ ਕੱਪੜਿਆਂ ਦੀ ਲਾਉਂਦਾ, ਤੇ ਜੋ ਉਮਰ ਹੈ, ਉਹ ਦਿਹਾੜੀ ਕਰਦਾ ਹੈ। ਹੁਣ ਪੁਲਿਸ ਇਹਨਾਂ ਤੱਕ ਪਹੁੰਚਦੀ ਹੈ, ਪਰ ਇਹ ਪੁਲਿਸ ਨੂੰ ਨਹੀਂ ਮਿਲਦੇ। ਹੁਣ ਪੁਲਿਸ ਇਹਨਾਂ ਦੀ ਤਲਾਸ਼ ਕਰਦੀ ਹੈ। ਇਹਨਾਂ ਦੇ ਫੋਨ ਦੀ ਲੋਕੇਸ਼ਨ ਤੋਂ ਪੁਲਿਸ ਇਹਨਾਂ ਦੀ ਤਲਾਸ਼ ਕਰ ਲੈਂਦੀ ਹੈ ਤੇ ਇਹਨਾਂ ਨੂੰ ਘੇਰਾ ਪਾ ਲੈਂਦੀ ਹੈ। ਪਰ ਇਹ ਜਦੋਂ ਪੁਲਿਸ ਘੇਰਾ ਪਾਉਂਦੀ ਹੈ, ਪੁਲਿਸ ਉੱਪਰ ਗੋਲੀ ਚਲਾ ਦਿੰਦੇ ਨੇ ਤੇ ਪੁਲਿਸ ਦੇ ਇੱਕ ਕਾਂਸਟੇਬਲ ਦੇ ਹੱਥ ਵਿੱਚ ਗੋਲੀ ਲੱਗਦੀ ਹੈ। ਤੇ ਇਧਰੋਂ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਗੋਲੀ ਚਲਾਉਂਦੀ ਹੈ ਤਾਂ ਮਿਹਰਬਾਨ ਦੇ ਪੈਰ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਹੁਣ ਪੁਲਿਸ ਦੇ ਅੱਗੇ ਜੋ ਕਈ ਸਵਾਲ ਸੀ, ਉਹ ਹੁਣ ਹੱਲ ਹੋਣ ਵਾਲੇ ਸੀ। ਪੁਲਿਸ ਦਾ ਇਹ ਜੋ ਕੇਸ ਸੀ, ਉਹ ਸੋਲਵ ਹੋਣ ਵਾਲਾ ਸੀ। ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਪੁੱਛਗਿੱਛ ਕਰਦੀ ਹੈ। ਜਦੋਂ ਸਖਤੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਬੜੀ ਹੀ ਖੌਫਨਾਕ ਸੀ। ਇਹ ਦੱਸਦੇ ਨੇ ਕਿ ਜੋ ਬੰਦਾ ਮਰਨ ਵਾਲਾ ਹੈ, ਉਹ ਇਹਨਾਂ ਦੇ ਘਰ ਤੋਂ ਤਕਰੀਬਨ 50 ਮੀਟਰ ਦੀ ਦੂਰੀ ਤੇ ਹੀ ਰਹਿੰਦਾ। ਉਸ ਦਾ ਘਰ ਹੈ, ਜਿਸ ਦਾ ਨਾਮ ਮੁਹੰਮਦ ਫਾਰੂਕ ਹੈ, ਜੋ ਕਿ ਰਿਸ਼ਤੇਦਾਰੀ ਦੇ ਵਿੱਚ ਮਿਹਰਬਾਨ ਦਾ ਮਾਮਾ ਲੱਗਦਾ ਹੈ। ਜਾਣੀ ਜੋ ਮਿਹਰਬਾਨ ਹੈ, ਉਹ ਮੁਹੰਮਦ ਫਾਰੂਕ ਦੀ ਚਚੇਰੀ ਭੈਣ ਦਾ ਮੁੰਡਾ ਹੈ। ਮੁਹੰਮਦ ਫਾਰੂਕ ਦਾ ਵਿਆਹ ਹੁੰਦਾ ਹੈ ਲਗਭਗ 7 ਸਾਲ ਪਹਿਲਾਂ ਅਮਰੀਨ ਦੇ ਨਾਲ। ਅਮਰੀਨ ਗਾਜ਼ੀਆਬਾਦ ਦੀ ਰਹਿਣ ਵਾਲੀ ਸੀ। ਜੋ ਮੁਹੰਮਦ ਫਾਰੂਕ ਹੁੰਦਾ ਹੈ, ਉਹ ਸਾਊਦੀ ਅਰਬ ਜਾਂਦਾ ਹੈ। ਵਿਆਹ ਤੋਂ ਥੋੜੇ ਸਮੇਂ ਬਾਅਦ ਉਹ ਸਾਊਦੀ ਅਰਬ ਚਲਿਆ ਜਾਂਦਾ ਪੈਸੇ ਕਮਾਉਣ ਦੇ ਲਈ। ਤਾਂ ਜੋ ਇਹ ਮਿਹਰਬਾਨ ਹੁੰਦਾ ਹੈ, ਇਸ ਦੀ ਮੁਲਾਕਾਤ ਅਮਰੀਨ ਦੇ ਨਾਲ ਹੁੰਦੀ ਹੈ। ਇੱਕ ਦਿਨ ਇਹ ਕੱਪੜਿਆਂ ਦੀ ਫੇਰੀ ਲਗਾਉਣ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇਸ ਨੂੰ ਅਮਰੀਨ ਮਿਲਦੀ ਹੈ। ਅਮਰੀਨ ਨੂੰ ਇਹ ਮਜ਼ਾਕ ਕਰਨ ਲੱਗ ਜਾਂਦਾ ਹੈ ਕਿ ਮਾਮੀ, ਮਾਮਾ ਘਰ ਨਹੀਂ ਤਾਂ ਤੁਹਾਡਾ ਦਿਲ ਕਿਵੇਂ ਲੱਗਦਾ ਹੈ? ਕੀ ਮਾਮੇ ਦੀ ਯਾਦ ਨਹੀਂ ਆਉਂਦੀ? ਤਾਂ ਅਮਰੀਨ ਨੇ ਕਿਹਾ ਕਿ ਯਾਦ ਤਾਂ ਆਉਂਦੀ ਹੈ, ਪਰ ਉਹ ਤਾਂ ਸਾਊਦੀ ਅਰਬ ਦੇ ਵਿੱਚ ਆ, ਮੈਂ ਕੀ ਕਰ ਸਕਦੀ ਹਾਂ? ਤਾਂ ਇਸ ਨੇ ਅਮਰੀਨ ਨੂੰ ਕਿਹਾ ਕਿ ਮੈਨੂੰ ਯਾਦ ਕਰ ਲਈਂ, ਮੈਂ ਆ ਜਾਵਾਂਗਾ।
ਤਾਂ ਹੁਣ ਮਾਮੀ ਦੇ ਮਨ ਦੇ ਵਿੱਚ ਇਸ ਪ੍ਰਤੀ ਜੋ ਪਿਆਰ ਜਾਗ ਪੈਂਦਾ ਹੈ ਤੇ ਇੱਕ ਵਾਰ ਮਾਮੀ ਇਸ ਨੂੰ ਬੁਲਾਉਂਦੀ ਵੀ ਹੈ ਤੇ ਇਹ ਮਾਮੀ ਕੋਲ ਚਲਿਆ ਜਾਂਦਾ ਹੈ। ਹੁਣ ਇਸ ਤੋਂ ਬਾਅਦ ਇਹਨਾਂ ਦੀਆਂ ਨਜ਼ਦੀਕੀਆਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਇਹ ਆਪਸ ਵਿੱਚ ਸੰਬੰਧ ਬਣਾਉਣ ਲੱਗਦੇ ਆ, ਘਰ ਵਿੱਚ ਸੰਬੰਧ ਬਣਾਉਂਦੇ ਆ। ਜੇ ਘਰ ਵਿੱਚ ਸਮਾਂ ਨਹੀਂ ਮਿਲਦਾ ਤਾਂ ਬਾਹਰ ਜਾ ਕੇ ਸੰਬੰਧ ਬਣਾਉਂਦੇ ਆ। ਜਾਣੀ ਇਹਨਾਂ ਦਾ ਜੋ ਪਿਆਰ ਸੀ ਬੜਾ ਜ਼ਿਆਦਾ ਗੂੜ੍ਹਾ ਹੋ ਗਿਆ ਸੀ। ਅੱਜ ਤੋਂ ਤਕਰੀਬਨ 5 ਸਾਲ ਪਹਿਲਾਂ ਦੀ ਗੱਲ ਹੈ। ਹੁਣ ਇਹ ਇੱਕ ਦੂਜੇ ਦੇ ਨਾਲ ਫੋਨ ਤੇ ਵੀ ਗੱਲਾਂ ਕਰਦੇ ਸੀ, ਪਰ ਇਸ ਗੱਲ ਦਾ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਿਆ, ਕਿਉਂਕਿ ਇਹਨਾਂ ਦੀ ਰਿਸ਼ਤੇਦਾਰੀ ਸੀ ਤਾਂ ਜੋ ਸ਼ੱਕ ਸੀ ਉਹ ਇਹਨਾਂ ਤੇ ਨਹੀਂ ਹੁੰਦਾ। ਤਕਰੀਬਨ 3 ਸਾਲ ਪਹਿਲਾਂ ਜੋ ਮੁਹੰਮਦ ਫਾਰੂਕ ਹੁੰਦਾ ਹੈ, ਉਹ ਸਾਊਦੀ ਅਰਬ ਤੋਂ ਆਉਂਦਾ ਹੈ, ਪਰ ਜੋ ਅਮਰੀਨ ਅਤੇ ਮਿਹਰਬਾਨ ਸੀ ਇਹਨਾਂ ਦੇ ਵਿੱਚ ਕੋਈ ਵੀ ਫਰਕ ਨਹੀਂ ਪਿਆ ਸੀ, ਇਹ ਉੱਦਾਂ ਹੀ ਮਿਲਦੇ ਸੀ। ਇੱਕ ਦਿਨ ਫਾਰੂਕ ਘਰ ਨਹੀਂ ਹੁੰਦਾ ਤੇ ਇਹ ਦੋਨੋਂ ਇਸ ਗੱਲ ਦਾ ਫਾਇਦਾ ਉਠਾ ਕੇ ਇੱਕ ਦੂਜੇ ਨਾਲ ਸੰਬੰਧ ਬਣਾ ਰਹੇ ਹੁੰਦੇ ਨੇ ਤੇ ਅਚਾਨਕ ਫਾਰੂਕ ਘਰ ਆ ਜਾਂਦਾ ਹੈ ਤੇ ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦਾ ਹੈ। ਇਹ ਦੇਖ ਕੇ ਫਾਰੂਕ ਬਹੁਤ ਜ਼ਿਆਦਾ ਗੁੱਸੇ ਹੁੰਦਾ ਹੈ ਤੇ ਹੁਣ ਉਹ ਮਿਹਰਬਾਨ ਦੇ ਨਾਲ ਝਗੜਾ ਕਰਦਾ ਹੈ ਤੇ ਉਸ ਨੂੰ ਕਹਿੰਦਾ ਕਿ ਜੇ ਤੈਨੂੰ ਮੈਂ ਦੁਬਾਰਾ ਸਾਡੇ ਘਰ ਦੇਖ ਲਿਆ ਤਾਂ ਮੈਥੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਜੇ ਤੂੰ ਮੇਰੀ ਘਰ ਵਾਲੀ ਨੂੰ ਦੁਬਾਰਾ ਮਿਲਿਆ ਤਾਂ ਫਿਰ ਤੂੰ ਸੋਚ ਲਵੀਂ। ਤੇ ਇਹ ਆਪਣੀ ਘਰ ਵਾਲੀ ਨਾਲ ਵੀ ਝਗੜਾ ਕਰਦਾ ਤੇ ਉਸ ਦੀ ਕੁੱਟਮਾਰ ਕਰਦਾ। ਹੁਣ ਇਸ ਤੋਂ ਬਾਅਦ ਘਰ ਵਾਲੀ ਉੱਤੇ ਪਾਬੰਦੀਆਂ ਲੱਗ ਜਾਂਦੀਆਂ, ਉਸ ਨੂੰ ਘਰ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ ਤੇ ਹਰ ਵਕਤ ਜੋ ਫਾਰੂਕ ਹੁੰਦਾ ਉਹ ਉਸ ਉੱਤੇ ਨਿਗਾਹ ਰੱਖਦਾ। ਫਾਰੂਕ ਹੁਣ ਸਾਊਦੀ ਅਰਬ ਵੀ ਨਹੀਂ ਜਾਂਦਾ ਤੇ ਇੱਥੇ ਰਹਿ ਕੇ ਹੀ ਕੰਮ ਕਰਦਾ। ਹੁਣ ਮਿਹਰਬਾਨ ਤੇ ਅਮਰੀਨ ਦਾ ਮਿਲਣਾ ਬਹੁਤ ਜ਼ਿਆਦਾ ਔਖਾ ਹੋ ਗਿਆ ਸੀ। ਇਹਨਾਂ ਨੂੰ ਲੱਗ ਰਿਹਾ ਸੀ ਕਿ ਸਾਡੀ ਜ਼ਿੰਦਗੀ ਤਾਂ ਖਤਮ ਹੋ ਗਈ, ਕਿਉਂਕਿ ਅਮਰੀਨ ਫਾਰੂਕ ਨੂੰ ਪਸੰਦ ਨਹੀਂ ਕਰਦੀ ਸੀ, ਉਹ ਮਿਹਰਬਾਨ ਦੇ ਨਾਲ ਹੀ ਰਹਿਣਾ ਚਾਹੁੰਦੀ ਸੀ। ਇਹਨਾਂ ਦੇ ਦੋ ਬੱਚੇ ਵੀ ਹੁੰਦੇ ਨੇ, ਪਰ ਜੋ ਅਮਰੀਨ ਅਤੇ ਮਿਹਰਬਾਨ ਸੀ ਉਹਨਾਂ ਦਾ ਪਿਆਰ ਨਹੀਂ ਘਟਦਾ। ਅਮਰੀਨ ਜਦੋਂ ਵੀ ਉਸ ਨੂੰ ਸਮਾਂ ਲੱਗਦਾ ਮਿਹਰਬਾਨ ਨੂੰ ਮਿਲਣ ਦਾ ਜਾਂ ਉਸ ਨਾਲ ਗੱਲ ਕਰਨ ਦਾ, ਤਾਂ ਉਸ ਨੂੰ ਉਹ ਸਾਰੀਆਂ ਗੱਲਾਂ ਦੱਸਿਆ ਕਰਦੀ ਸੀ। ਸਮਾਂ ਲੱਗਦਾ ਰਹਿੰਦਾ, ਪਰ ਜੋ ਫਾਰੂਕ ਸੀ ਉਹ ਅਮਰੀਨ ਦੇ ਨਾਲ ਲੜਾਈ ਝਗੜਾ ਜਾਰੀ ਰੱਖਦਾ। ਰੋਜ਼ਾਨਾ ਕਿਸੇ ਨਾ ਕਿਸੇ ਗੱਲ ਤੇ ਅਮਰੀਨ ਨਾਲ ਉਸ ਦਾ ਝਗੜਾ ਹੁੰਦਾ। ਹੁਣ 2025 ਆ ਜਾਂਦਾ ਹੈ ਤੇ ਅਮਰੀਨ ਨੂੰ ਲੱਗਦਾ ਹੈ ਕਿ ਇਸ ਬੰਦੇ ਨੇ ਮੇਰੀ ਜ਼ਿੰਦਗੀ ਨਰਕ ਕਰ ਦਿੱਤੀ ਹੈ, ਰੋਜ਼ਾਨਾ ਮੇਰੀ ਕੁੱਟਮਾਰ ਹੁੰਦੀ ਹੈ, ਰੋਜ਼ਾਨਾ ਮੇਰੇ ਨਾਲ ਝਗੜਾ ਹੁੰਦਾ ਹੈ, ਕਿਉਂ ਨਾ ਇਸ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਜੇ ਇਹ ਨਹੀਂ ਰਹੇਗਾ ਤਾਂ ਮੈਂ ਮਿਹਰਬਾਨ ਨਾਲ ਵੀ ਮਿਲ ਲਵਾਂਗੀ, ਤਾਂ ਮੇਰੀ ਜ਼ਿੰਦਗੀ ਵੀ ਵਧੀਆ ਹੋ ਜਾਵੇਗੀ। ਹੁਣ ਇਹ ਮਿਹਰਬਾਨ ਨੂੰ ਕਹਿੰਦੀ ਹੈ ਕਿ ਬਹੁਤ ਹੋ ਚੁੱਕਿਆ, ਤੂੰ ਫਾਰੂਕ ਦਾ ਕਤਲ ਕਰ ਦੇ। ਪਰ ਜੋ ਮਿਹਰਬਾਨ ਸੀ ਉਹ ਕਹਿੰਦਾ ਹੈ ਕਿ ਮੇਰੇ ਕੋਲ ਤਾਂ ਪੈਸੇ ਨਹੀਂ, ਮੈਂ ਕਿਸੇ ਨੂੰ ਪੈਸੇ ਦੇ ਕੇ ਵੀ ਇਸ ਦਾ ਕਤਲ ਨਹੀਂ ਕਰਵਾ ਸਕਦਾ। ਜੇ ਆਪਾਂ ਕੋਈ ਹਥਿਆਰ ਲੈ ਕੇ ਆਉਣਾ ਉਸ ਵਾਸਤੇ ਵੀ ਮੇਰੇ ਕੋਲ ਪੈਸੇ ਨਹੀਂ।
ਤਾਂ ਜੋ ਅਮਰੀਨ ਹੁੰਦੀ ਆ, ਉਹ ਕਹਿੰਦੀ ਆ ਕਿ ਮੈਂ ਤੈਨੂੰ ਆਪਣੇ ਗਹਿਣੇ ਦੇ ਦਿੰਨੀ ਆ। ਚੈਨੀ, ਛਾਂਪ ਵਗੈਰਾ ਗਹਿਣੇ ਅਮਰੀਨ ਮਿਹਰਬਾਨ ਨੂੰ ਦਿੰਦੀ ਹੈ ਤੇ ਕਹਿੰਦੀ ਹੈ ਕਿ ਪੈਸਿਆਂ ਦਾ ਇੰਤਜ਼ਾਮ ਕਰ, ਇਸ ਨਾਲ ਇੱਕ ਪਿਸਤੌਲ ਖਰੀਦ ਲੈ। ਤੇ ਜੋ ਮਿਹਰਬਾਨ ਹੁੰਦਾ, ਉਸ ਨੇ ਇੱਕ ਮੁੰਡੇ ਨੂੰ ਹੋਰ, ਜਿਸ ਦਾ ਨਾਮ ਉਮਰ ਸੀ, ਜੋ ਇਹਨਾਂ ਦੇ ਮਹੱਲੇ ਦਾ ਹੀ ਰਹਿਣ ਵਾਲਾ ਸੀ, ਉਸ ਨੂੰ ਵੀ ਆਪਣੇ ਨਾਲ ਮਿਲਾ ਲਿਆ ਤੇ ਉਸ ਨੂੰ 20,000 ਰੁਪਈਆ ਇਸ ਕੰਮ ਲਈ ਦੇ ਦਿੱਤਾ। ਤੇ ਹੁਣ 28 ਅਪ੍ਰੈਲ 2025 ਨੂੰ ਜੋ ਮਿਹਰਬਾਨ ਹੁੰਦਾ ਹੈ, ਉਹ ਮੁਹੰਮਦ ਫਾਰੂਕ ਨੂੰ ਮਿਲਦਾ ਹੈ ਤੇ ਉਸ ਤੋਂ ਮਾਫੀ ਮੰਗਦਾ ਹੈ ਤੇ ਉਸ ਨੂੰ ਕਹਿੰਦਾ ਕਿ ਮਾਮਾ, ਜੋ ਕੁਝ ਹੋ ਗਿਆ ਉਸ ਉੱਤੇ ਮਿੱਟੀ ਪਾ ਦੇ, ਅੱਜ ਤੋਂ ਬਾਅਦ ਐਦਾਂ ਦਾ ਕੁਝ ਵੀ ਨਹੀਂ ਹੋਵੇਗਾ, ਮੈਂ ਐਦਾਂ ਦਾ ਕੁਝ ਵੀ ਨਹੀਂ ਕਰਾਂਗਾ ਜਿਸ ਨਾਲ ਤੈਨੂੰ ਕੋਈ ਦੁੱਖ ਹੋਵੇ। ਅੱਜ ਤੋਂ ਬਾਅਦ ਜੋ ਤੇਰੇ ਅੰਦਰ ਮੇਰੇ ਲਈ ਗੁੱਸਾ ਗਾ, ਉਸ ਨੂੰ ਕੱਢ ਦੇ, ਅੱਜ ਤੋਂ ਬਾਅਦ ਐਦਾਂ ਦਾ ਕੁਝ ਵੀ ਨਹੀਂ ਹੋਵੇਗਾ। ਹੁਣ ਮਿਹਰਬਾਨ ਫਾਰੂਕ ਦਾ ਵਿਸ਼ਵਾਸ ਜਿੱਤ ਲੈਂਦਾ ਹੈ ਤੇ ਉਸ ਤੋਂ ਬਾਅਦ ਕਹਿੰਦਾ ਕਿ ਮਾਮਾ, ਚੱਲ ਆਪਾਂ ਬੀਅਰ ਪੀ ਕੇ ਆਈਏ। ਹੁਣ ਉਮਰ, ਮਿਹਰਬਾਨ ਤੇ ਫਾਰੂਕ ਇਹ ਤਿੰਨੋਂ ਮੋਟਰਸਾਈਕਲ ਦੇ ਉੱਤੇ ਸਵਾਰ ਹੁੰਦੇ ਨੇ ਤੇ ਹੁਣ ਇਹ ਬੀਅਰ ਖਰੀਦਦੇ ਨੇ ਤੇ ਤਿੰਨੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਕੀਰਤਪੁਰ ਵੱਲ ਚਲੇ ਜਾਂਦੇ ਨੇ ਤੇ ਉੱਥੇ ਅਸਗਰਪੁਰ ਜੰਗਲ ਦੇ ਵਿੱਚ ਚਲੇ ਜਾਂਦੇ ਨੇ। ਉੱਥੇ ਜਾ ਕੇ ਜੋ ਮਿਹਰਬਾਨ ਹੁੰਦਾ ਹੈ, ਉਸ ਨੂੰ ਫਾਰੂਕ ਦੇ ਉੱਤੇ ਬੜਾ ਜ਼ਿਆਦਾ ਗੁੱਸਾ ਹੁੰਦਾ, ਕਿਉਂਕਿ ਉਸ ਨੂੰ ਪਤਾ ਹੁੰਦਾ ਕਿ ਜਿੰਨਾ ਸਮਾਂ ਇਹ ਬੰਦਾ ਜਿਉਂਦਾ ਗਾ, ਓਨਾ ਸਮਾਂ ਮੈਂ ਅਮਰੀਨ ਦੇ ਨਾਲ ਨਹੀਂ ਮਿਲ ਸਕਦਾ। ਤੇ ਹੁਣ ਜਦੋਂ ਇਹ ਮੋਟਰਸਾਈਕਲ ਤੋਂ ਉਤਰਦੇ ਨੇ ਤਾਂ ਉਤਰਨ ਸਾਰ ਹੀ ਜੋ ਮਿਹਰਬਾਨ ਹੁੰਦਾ ਹੈ, ਉਸ ਨੇ ਉਹਨਾਂ ਪੈਸਿਆਂ ਦਾ ਜੋ ਅਮਰੀਨ ਨੇ ਦਿੱਤੇ ਸੀ, ਉਸ ਦਾ ਇੱਕ ਕੱਟਾ ਖਰੀਦਿਆ ਸੀ ਤੇ ਉਸ ਦੇ ਨਾਲ ਫਾਰੂਕ ਦੇ ਉੱਤੇ ਗੋਲੀ ਚਲਾ ਦਿੰਦਾ ਹੈ। ਗੋਲੀ ਫਾਰੂਕ ਦੇ ਨਹੀਂ ਲੱਗਦੀ, ਫਾਰੂਕ ਬਚ ਜਾਂਦਾ ਤੇ ਉਸ ਤੋਂ ਬਾਅਦ ਜੋ ਉਮਰ ਹੁੰਦਾ ਉਹ ਮਿਹਰਬਾਨ ਤੋਂ ਪਿਸਟਲ ਫੜਦਾ ਤੇ ਉਸ ਵਿੱਚ ਗੋਲੀ ਲੋਡ ਕਰਕੇ ਫਾਰੂਕ ਦੀ ਪਿੱਠ ਵਿੱਚ ਮਾਰਦਾ ਹੈ। ਦੋ ਗੋਲੀਆਂ ਫਾਰੂਕ ਦੇ ਮਾਰੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਇਸ ਬੰਦੇ ਦੀ ਪਹਿਚਾਣ ਮਿਟਾ ਦਿੱਤੀ ਜਾਵੇ ਤਾਂ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਕਿ ਆਖਰ ਇਹ ਬੰਦਾ ਕੌਣ ਹੈ। ਤੇ ਫਾਰੂਕ ਦੀ ਜੋ ਘਰਵਾਲੀ ਆ, ਉਹ ਤਾਂ ਕੋਈ ਕੇਸ ਦਰਜ ਕਰਵਾਵੇਗੀ ਨਹੀਂ, ਉਹ ਤਾਂ ਕੋਈ ਉੱਤਾ ਚੱਕੇਗੀ ਨਹੀਂ, ਸਾਰੀ ਗੱਲ ਰਫਾ ਦਫਾ ਹੋ ਜਾਵੇਗੀ। ਤੇ ਇਹ ਫਿਰ ਉਸ ਦਾ ਮੂੰਹ ਪੱਥਰਾਂ ਦੇ ਨਾਲ ਕੁਚਲ ਦਿੰਦੇ ਨੇ ਤੇ ਵਾਪਸ ਚਲੇ ਜਾਂਦੇ ਨੇ। ਪਰ ਵਾਪਸ ਜਾਂਦਿਆਂ ਦੀ ਰਾਹ ਦੇ ਵਿੱਚ ਇੱਕ CCTV ਕੈਮਰੇ ਦੇ ਵਿੱਚ ਫੁਟੇਜ ਕੈਦ ਹੋ ਜਾਂਦੀ ਹੈ, ਜਿਸ ਦੇ ਨਾਲ ਇਹ ਸਾਰੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਪੁਲਿਸ ਨੇ ਫਾਰੂਕ, ਉਮਰ ਅਤੇ ਅਮਰੀਨ ਤਿੰਨਾਂ ਉੱਤੇ ਕੇਸ ਦਰਜ ਕੀਤਾ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਫਿਰ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ ਹੈ, ਅਦਾਲਤ ਵੱਲੋਂ ਇਹਨਾਂ ਤਿੰਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਅਮਰੀਨ ਦੇ ਦੋ ਬੱਚੇ ਵੀ ਹੈ, ਇੱਕ ਮੁੰਡਾ ਇੱਕ ਕੁੜੀ।
ਤੇ ਉਹਨਾਂ ਦਾ ਕੀ ਬਣੇਗਾ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦਾ ਆਪਣੇ ਪਰਿਵਾਰ ਨੂੰ ਚੰਗਾ ਚਲਾਉਣ ਲਈ, ਰੋਜੀ ਰੋਟੀ ਲਈ ਬਾਹਰ ਜਾਂਦਾ ਹੈ, ਪਰ ਉਸ ਦੀ ਪਤਨੀ ਪਿੱਛੋਂ ਉਹ ਕਰਦੀ ਹੈ ਜਿਸ ਬਾਰੇ ਸ਼ਾਇਦ ਫਾਰੂਕ ਦੇ ਫਰਿਸ਼ਤਿਆਂ ਨੂੰ ਵੀ ਨਹੀਂ ਪਤਾ ਸੀ। ਮਿਹਰਬਾਨ ਤੇ ਅਮਰੀਨ ਦੋਨੋਂ ਇਕੱਠੇ ਹੁੰਦੇ ਨੇ ਤੇ ਮਜ਼ਾਕ ਮਜ਼ਾਕ ਦੇ ਵਿੱਚ ਉਹਨਾਂ ਦਾ ਇੰਨਾ ਗੂੜ੍ਹਾ ਪਿਆਰ ਹੋ ਜਾਂਦਾ ਹੈ ਕਿ ਉਹ ਫਾਰੂਕ ਦਾ ਕਤਲ ਕਰਨ ਤੋਂ ਵੀ ਪਿੱਛੇ ਨਹੀਂ ਹਟਦੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।